ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ ਉਹ ਹੈ ਜੀ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਨਾਲ ਸੰਬੰਧਿਤ ਅਹਿਮ ਰਸਮ ਸਿਰ ਗੁੰਦਣਾ। ਸਿਰ ਦੇ ਵਾਲਾਂ ਦੇ ਇੱਕ ਗੁੱਛੇ ਨੂੰ ਜਦ ਇੱਕ ਥਾਂ ਗੁੰਦਿਆ ਜਾਂਦਾ ਹੈ ਤਾਂ ਉਸ ਨੂੰ ਮੀਢੀ ਕਹਿੰਦੇ ਹਨ। ਮੀਢੀਆਂ ਨੂੰ ਇੱਕ ਥਾਂ ਇਕੱਠਾ ਕਰਕੇ ਗੁੱਤ ਬਣਦੀ ਹੈ। ਮੀਢੀਆਂ ਤੇ ਗੁੱਤ ਕਰਨ ਦੇ ਸਾਰੇ ਅਮਲ ਨੂੰ ਸਿਰ ਗੁੰਦਣਾ ਕਹਿੰਦੇ ਹਨ। ਮੀਢੀਆਂ ਜ਼ਿਆਦਾਤਰ ਕੁੜੀਆਂ, ਬਹੂਆਂ ਆਦਿ ਦੀਆਂ ਹੀ ਗੁੰਦੀਆਂ ਜਾਂਦੀਆਂ ਸਨ। ਪਹਿਲੇ ਸਮਿਆਂ ਦੀ ਜਾਤੀ ਵੰਡ ਅਨੁਸਾਰ ਨਾਈ ਜਾਤ ਦਾ ਕੰਮ ਸਿਰ ਗੁੰਦਣਾ, ਨਹੁੰ ਕੱਟਣਾ, ਆਪਣੇ ਜਜਮਾਨਾਂ ਦੇ ਵਿਆਹਾਂ ਵਿੱਚ ਕੰਮ ਕਰਨਾ ਤੇ ਵਿਆਹ ਦੀਆਂ ਗੱਠਾਂ ਆਦਿ ਦੇਣਾ ਹੁੰਦਾ ਸੀ। ਨੈਣਾਂ ਦਾ ਜ਼ਿਆਦਾ ਸਮਾਂ ਪਿੰਡ ਦੇ ਛੋਟੇ ਮੁੰਡੇ, ਕੁੜੀਆਂ, ਮੁਟਿਆਰਾਂ, ਬਹੂਆਂ ਆਦਿ ਦੇ ਸਿਰ ਵਾਹੁਣ ਤੇ ਗੁੰਦਣ ਵਿੱਚ ਲੱਗਦਾ ਸੀ। ਮਾਵਾਂ ਆਪਣੇ ਛੋਟੇ ਕੁੜੀ ਮੁੰਡੇ ਦੇ ਹੱਥ ਵਿੱਚ ਕੰਘੀ, ਡੋਰੀ ਤੇ ਲੋਗੜੀ ਦਾ ਧਾਗਾ ਫੜਾ ਕੇ ਨਾਈਆਂ ਦੇ ਘਰ ਭੇਜ ਦਿੰਦੀਆਂ ਸਨ। ਨੈਣਾਂ ਕੁੜੀਆਂ ਦੀਆਂ ਮੀਢੀਆਂ ਕਰਕੇ ਸਿਰ ਗੁੰਦ ਕੇ ਡੋਰੀ ਪਾ ਕੇ ਭੇਜ ਦਿੰਦੀਆਂ ਸਨ। ਉਹਨਾਂ ਸਮਿਆਂ ਵਿੱਚ ਮੁੰਡਿਆਂ ਦੇ ਸਿਰ ਉੱਪਰ ਵੀ ਕੁਝ ਮੀਢੀਆਂ ਕਰਕੇ ਜੂੜਾ ਕੀਤਾ ਜਾਂਦਾ ਸੀ। ਇੱਕ ਵੇਰ ਦੀ ਕੀਤੀ ਗੁੱਤ ਤੇ ਜੂੜਾ 8-10 ਦਿਨ ਚੱਲਦਾ ਸੀ। ਨਵੀਆਂ ਬਹੂਆਂ ਦੇ ਸਿਰਾਂ ਉੱਪਰ ਸੱਗੀ ਫੁੱਲ ਵੀ ਨੈਣਾਂ ਹੀ ਗੁੰਦਦੀਆਂ ਸਨ। ਹੁਣ ਸਿਰ ਗੁੰਦਣ ਦਾ, ਮੀਢੀਆਂ ਕਰਕੇ ਸਿਰ ਵਾਹੁਣ ਦਾ ਰਿਵਾਜ ਬਿਲਕੁਲ ਖਤਮ ਹੋ ਗਿਆ ਹੈ। ਨਾ ਹੀ ਨੈਣਾਂ ਹੁਣ ਸਿਰ ਗੁੰਦਣ ਦਾ ਕੰਮ ਕਰਦੀਆਂ ਹਨ ਤੇ ਨਾ ਹੀ ਨਵੀਆਂ ਵਿਆਹੀਆਂ ਸੱਗੀ ਫੁੱਲ ਵਾਲਾਂ ਵਿੱਚ ਸਜਾਉਂਦੀਆਂ ਹਨ। ਧੰਨਵਾਦ।